ਥਾਪੀ ਨਾ ਮਰਵਾਇਆ ਕਰੋ, ਫੁੜਕ ਫੁੜਕ ਉੱਠਦੇ ਆ ਰਾਤ ਨੂੰ ਉਹ।
ਤੇ ਮੇਰੇ ਭਰਾ, ਤੁਹਾਡੇ ਨਾਲ ਬੇਨਤੀ ਕਰਨੀ ਇੱਕ ਕਿ ਆ ਜੋ ਪ੍ਰੀਤ ਨੇ ਬੋਲਿਆ ਆਪਣੇ ਬਾਰੇ ਸਾਰਾ ਕੁਝ, ਚਲੋ ਉਹਨੇ ਆਪਣਾ ਸਪਸ਼ਟੀਕਰਨ ਦਿੱਤਾ ਹਨਾ, ਚਲੋ ਵਧੀਆ ਗੱਲ, ਹਰ ਕਿਸੇ ਨੂੰ ਹੱਕ ਹੈ ਆਪਣਾ ਸਪਸ਼ਟੀਕਰਨ ਦੇਣ ਦਾ। ਚਲੋ ਉਹਨੇ ਦਿੱਤਾ ਸਪਸ਼ਟੀਕਰਨ ਆਪਣਾ ਤੇ ਆਪਾਂ ਵੀ ਆਪਣਾ ਸਪਸ਼ਟੀਕਰਨ ਦਵਾਂਗੇ। ਤੇ ਅਜੇ ਨਾ ਥੋੜਾ ਕੁ ਚਿਰ ਮੈਂ ਰੋਕ ਕੇ ਦਊਂਗਾ ਸਪਸ਼ਟੀਕਰਨ ਆਪਦਾ। ਜੋ ਵੀ ਮੈਂ ਕਹਿਣਾ ਚਾਹਣਾ ਵਾ ਉਹ ਮੈਂ ਥੋੜਾ ਵਧੀਆ ਤਰੀਕੇ ਦੇ ਨਾਲ, ਫਿਰ ਕੋਈ ਵਧੀਆ ਚੈਨਲ ਵਾਲਾ ਸੱਦ ਕੇ ਤੇ ਵਧੀਆ ਤਰੀਕੇ ਦੇ ਨਾਲ ਵੀ ਪੂਰਾ ਤੱਥਾਂ ਦੇ ਆਧਾਰ ਤੇ ਮੈਂ ਸਾਰੀ ਗੱਲ ਕਹੂੰਗਾ। ਪਰ ਮੈਂ ਇੱਕੋ ਗੱਲ ਪ੍ਰੀਤ ਨੂੰ ਕਹਿਣਾ ਚਾਹਣਾ ਕਿ ਮੈਂ ਤੇਰੀ ਕਦੀ ਵੀ ਜ਼ਿੰਦਗੀ 'ਚ ਮਾੜਾ ਨਹੀਂ ਸੋਚ ਸਕਦਾ ਤੇਰਾ, ਵੀ ਇੱਥੋਂ ਤੱਕ ਕਿ ਕਿਸੇ ਵੀ, ਇੱਥੋਂ ਤੱਕ ਕਿ ਤੇਰੇ ਸਰੀਰ ਨੂੰ ਲੈ ਕੇ ਕਿ ਤੇਰੇ ਮੈਂ ਸੱਟ ਲਾਊਂਗਾ ਜਾਂ ਇਦਾਂ ਕਿਸੇ ਵੀ ਗੈਂਗਸਟਰ ਨੂੰ ਇਹੋ ਜਿਹੀ ਗੱਲ ਕਰੂੰਗਾ, ਇਹ ਮਨ ਆਪਦੇ ਚੋਂ ਚੀਜ਼ ਕੱਢ ਦੇ ਵੀ ਆਪਾਂ ਚਲੋ ਲੱਖ ਵੱਖ ਹੋ ਗਏ ਆ, ਉਹ ਕੋਈ ਮੈਟਰ ਨਹੀਂ ਕਰਦੀ ਹੈ ਨਾ ਚੀਜ਼, ਤੂੰ ਆਪਣਾ ਖੇਡਣਾ ਮੈਂ ਆਪਣਾ ਖੇਡਣਾ ਹਨਾ। ਪਰ ਕਿਸੇ ਨੂੰ ਆਪਾਂ ਸੱਟ ਲਾਉਣੀ ਜਾਂ ਉਹਦਾ ਮਾੜਾ ਸੋਚਣਾ, ਇਹ ਮੇਰੇ ਖੂਨ ਦੇ ਵਿੱਚ ਨਹੀਂ ਹੈਗਾ। ਬਾਕੀ ਰਹੀ ਗੱਲ ਇਹ, ਮੈਂ ਤੈਨੂੰ ਸਮਝਾਉਣਾ ਇਹ ਚਾਹਣਾ ਕਿ ਗੱਲਬਾਤ ਆਪਣੀ ਦੋਵਾਂ ਦੀ ਹੋਈ ਆ ਤੇ ਭਰਾ ਮੇਰਿਆ ਮੈਂ ਕਹਿੰਦਾ ਵੀ ਜਿਸ ਤਰ੍ਹਾਂ ਆਪਾਂ ਲੜੇ ਆ ਦੋਵੇਂ ਤੇ ਫਾਇਦਾ ਕੋਈ ਤੀਜਾ ਬੰਦਾ ਨਾ ਆਪਣਾ ਚੁੱਕ ਜੇ। ਮੈਂ ਤੈਨੂੰ ਇਸ ਤਰੀਕੇ ਨਾਲ ਕਿਹਾ ਸੀ ਕਿ ਆਪਣਾ ਥੋੜਾ ਜਿਹਾ ਵੇਖ ਚਾਖ ਕੇ ਰਹੀਂ ਏਦਾਂ ਕਰਕੇ, ਤੂੰ ਮੇਰੀ ਗੱਲ ਦਾ ਗਲਤ ਮੀਨਿੰਗ ਕੱਢ ਗਿਆ। ਤੇ ਬਾਕੀ ਮੈਂ ਨਾ ਕੋਈ ਗੈਂਗਸਟਰ ਆ, ਮੈਂ ਇੱਕ ਕਬੱਡੀ ਪਲੇਅਰ ਆ ਤੇ ਮੈਨੂੰ ਇੰਨਾ ਚਿਰ ਹੋ ਗਿਆ ਕਬੱਡੀ ਖੇਡਦੇ ਨੂੰ, ਤੇ ਬਾਕੀ ਲੋਕੀ ਮੈਨੂੰ ਚੰਗੀ ਤਰ੍ਹਾਂ ਜਾਣਦੇ ਹੀ ਆ ਮੈਂ ਕਿੱਦਾਂ ਦਾ ਇਨਸਾਨ ਆ ਤੇ ਕਿੱਦਾਂ ਦਾ ਪਲੇਅਰ ਆ। ਬਾਕੀ ਮੈਂ ਸਾਰੀਆਂ ਗੱਲਾਂ ਆਪਦੀਆਂ ਸਪਸ਼ਟੀਕਰਨ, ਸਾਰਾ ਕੱਲਾ ਕੱਲਾ ਸਪਸ਼ਟੀਕਰਨ ਤੂੰ ਦਿੱਤਾ, ਬਾਕੀ ਮੈਂ ਆਪਦਾ ਤੱਥਾਂ ਦੇ ਆਧਾਰ ਤੇ ਜਿਹੜੀ ਸੰਗਤ ਆ ਸਾਰਿਆਂ ਦੇ ਅਗਾੜੀ ਰੱਖੂੰਗਾ ਤੇ ਬਾਕੀ ਉਹ ਕਿਹੜਾ ਸਹੀ ਆ ਕਿਹੜਾ ਗਲਤ ਆ ਸਾਰਿਆਂ ਨੂੰ ਦੱਸੂੰਗਾ। ਬਾਕੀ ਇੱਕ ਗੱਲ ਕਹਿਣੀ ਚਾਹਣਾ, ਜਿੱਥੇ ਲੌਕੇ ਇਹ ਗੱਲ ਹੋਈ ਸੀ ਵੀ ਤੂੰ ਮੈਨੂੰ ਕਿਹਾ ਸੀ ਭਲਵਾਨ ਜੀ ਆਹ ਗੱਲ ਇਦਾਂ ਹੋਈ ਆ, ਤੇ ਮੈਂ ਤੈਨੂੰ ਇੱਕੋ ਗੱਲ ਕਹੀ, ਮੈਂ ਕਿਹਾ ਪ੍ਰੀਤ ਤੈਨੂੰ ਮੈਂ ਸਾਰੀਆਂ ਗੱਲਾਂ ਦੇ ਜਵਾਬ ਦਊਂਗਾ, ਕਾਹਲਾ ਨਾ ਪੈ ਮੇਰਾ ਭਰਾ। ਜੇ ਤੈਨੂੰ ਮੈਂ ਜਵਾਬ ਨਾ ਦਿੰਦਾ ਤੇ ਫੇਰ ਤੂੰ ਕਾਹਲਾ ਪੈ ਜਾਨੋ। ਮੈਂ ਤੈਨੂੰ ਕਿਹਾ ਸੀ, ਤੈਨੂੰ ਵੀ ਪਤਾ ਸਾਹਮਣੇ ਗੁਰੂ ਘਰ ਆ, ਲੌਕੇ ਦੀ ਗਰਾਊਂਡ 'ਚੋਂ ਦਿੰਦਾ, ਤੇ ਮੈਂ ਉਧਰ ਨੂੰ ਹੱਥ ਕਰਕੇ ਇਹ ਗੱਲ ਕਹੀ, ਮੈਂ ਕਿਹਾ ਗੁਰੂ ਮੱਥੇ ਲੱਗਦਾ ਵਾ, ਤੇਰੇ ਨਾਲ ਜਾਂਡੀਆ ਸੀ। ਮੈਂ ਕਿਹਾ ਵੀ ਗੁਰੂ ਮੱਥੇ ਲੱਗਦਾ, ਜੇ ਤੇਰੇ ਤੋਂ ਕੋਈ ਵੀ ਗੱਲ ਲੁਕਾਵਾਂ ਤੇ ਤੈਨੂੰ ਵੀ ਪਤਾ ਪ੍ਰੀਤ, ਜਦੋਂ ਟੀਮਾਂ ਚਲਾਈ ਦੀਆਂ ਤੇ ਟੀਮਾਂ ਕਿੱਦਾਂ ਚਲਾਉਣੀਆਂ ਪੈਂਦੀਆਂ, ਕਿੱਦਾਂ ਬੰਦੇ ਰੱਖਣੇ ਪੈਂਦੇ ਆ। ਚਾਰ ਜੀ ਆਪਣੇ ਘਰ ਦੇ ਹੁੰਦੇ ਤੇ ਉਹ ਨਹੀਂ ਆਪਣੇ ਤੋਂ ਚੰਗੀ ਤਰ੍ਹਾਂ ਰਹਿੰਦੇ, ਦੋਵਾਂ ਦਾ ਮੂੰਹ ਇੱਧਰ ਨੂੰ ਹੁੰਦਾ, ਤਿੰਨਾਂ ਦਾ ਇੱਧਰ ਨੂੰ ਹੁੰਦਾ, ਤੇ ਪਲੇਅਰਾਂ ਦਾ ਤੈਨੂੰ ਵੀ ਪਤਾ ਕਿੱਦਾਂ ਸੈਟਿੰਗ ਕਰਨੀ ਪੈਂਦੀ ਆ, ਤੂੰ ਮੇਰੇ ਨਾਲ ਹੀ ਰਿਹਾ। ਤੇ ਬਾਕੀ ਜਿਹੜੀਆਂ ਗੱਲਾਂ ਤੂੰ ਕਹੀਆਂ, ਮੈਂ ਤੈਨੂੰ ਇਹ ਗੱਲ ਕਹੀ ਸੀ, ਜੇ ਤੈਨੂੰ ਕਿਸੇ ਵੀ ਗੱਲ ਦਾ ਡਾਊਟ ਹੋਊਗਾ ਮੈਂ ਆਪਦਾ ਪਰਿਵਾਰ ਸਮੇਤ ਗੁਰੂ ਘਰ ਲੈ ਕੇ ਆਊਂਗਾ ਤੇ ਮੇਰੇ ਨਾਲ ਬਹਿ ਕੇ ਗੱਲ ਕਰ ਲਈਂ। ਤੂੰ ਮੈਨੂੰ ਲੌਕੇ ਉਦਣ ਇਹ ਗੱਲ ਕਹਿ ਗਿਆ ਸੀ ਕਿ ਭਲਵਾਨ ਜੀ ਮੈਂ ਤੇਰੇ ਨਾਲ ਅੱਜ ਤੋਂ ਬਾਅਦ ਚ ਖੇਡਣਾ ਹੀ ਨਹੀਂ, ਤੇ ਉਹ ਮੇਰਾ ਵੀ ਦਿਲ ਹੀ ਜਾਣਦਾ ਕਿ ਉੱਥੋਂ ਮੈਂ ਮੈਚ ਚੋਂ ਕਿੱਦਾਂ ਆਇਆ ਸੀ।
ਠੀਕ ਹੈ, ਤੂੰ ਤੇ ਮੇਰੀ ਗੱਲ ਹੀ ਨਹੀਂ ਸੁਣੀ, ਤੇ ਬਾਕੀ ਤੂੰ ਆਪਦੀਆਂ ਕਰ ਲਈਆਂ, ਮੈਂ ਆਪਦੀਆਂ ਕਰ ਲੂੰਗਾ, ਫਿਰ ਲੋਕੀ ਦੱਸ ਦੇਣਗੇ ਕਿਹੜਾ ਸੱਚਾ ਕਿਹੜਾ ਝੂਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਜੀ ਦੋਸਤੋ, ਕਬੱਡੀ ਦੇ ਹਰ ਰੋਜ਼ ਦੇ ਫਾਈਨਲ ਰਿਜ਼ਲਟ ਦੇਖਣ ਲਈ ਤੇ ਕਬੱਡੀ ਦੀਆਂ ਘੈਂਟ ਵੀਡੀਓ ਦੇਖਣ ਲਈ ਜੇ ਤੁਸੀਂ ਇਸ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।